ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਤੇ Facebook channel ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੇਕਰ ਤੁਸੀਂ ਵੀਡੀਓ ਨੂੰ YouTube channel ਤੋਂ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇਕਰ ਤੁਸੀਂ Facebook page ਤੋਂ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਤੇ ਆਪਾਂ ਨਵੇਂ ਨਵੇਂ ਸੂਟ ਤੁਹਾਡੇ ਲਈ ਲਿਆਉਂਦੇ ਰਹਿੰਦੇ ਆ ਤੇ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਜ਼ਰੂਰ ਮਿਲਣਗੀਆਂ ਤੁਹਾਨੂੰ, ਕਿਉਂਕਿ ਆਪਾਂ ਵਰਕ ਵਗੈਰਾ ਵੀ ਕਰਦੇ ਆ ਤੇ ਆਪਣਾ ਵੈਸੇ ਵੀ ਸਟੱਫ ਆਪਾਂ ਸਾਰਾ ਸੇਲ ਕਰ ਦਿਆਂਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਆ ਤੁਸੀਂ 9501305927 ਨੰਬਰ ਤੇ ਆਪਣਾ ਦੇ ਸਕਦੇ ਹੋਗੇ। ਲਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਵਰਕ ਵਾਲਾ ਸੂਟ, ਬਾਕੀ ਸੂਟ ਸਾਰੇ ਫਰੰਟ ਵਾਲੇ ਹੋਣਗੇ। ਪਹਿਲਾਂ ਵਰਕ ਵਾਲਾ ਦਿਖਾਉਣੇ ਆਗੇ। ਇਹ ਆਪਾਂ ਨਿਊ ਵਰਕ ਕੀਤਾ ਗਾ, ਬਹੁਤ ਜ਼ਿਆਦਾ ਸੋਹਣਾ ਵਰਕ ਜਿਹੜਾ ਸੂਟ ਦੇ ਉੱਪਰ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹ ਪਸ਼ਮੀਨੇ ਦੇ ਸੂਟ ਦੇ ਉੱਪਰ ਵਰਕ ਹੋਇਆ ਜੀ ਤੇ ਚਾਕਾਂ ਦਾ ਵਰਕ ਕਰਵਾਇਆ ਇਹਨਾਂ ਨੇ ਤੇ ਪਸ਼ਮੀਨੇ ਦਾ ਸੂਟ ਹੈਗਾ ਤੇ ਇਹ ਬਾਹਾਂ ਤੇ ਹੈਗਾ। ਲਓ ਜੀ, ਬਹੁਤ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਹੈਗਾ। ਜੇ ਤੁਸੀਂ ਕੋਈ ਵੀ ਸੂਟ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਚਾਹੇ ਤਾਂ ਤੁਸੀਂ ਆਪਣਾ ਪਸ਼ਮੀਨੇ ਤੇ ਕਰਵਾਓ, ਜਿਹੜੇ ਵੀ ਸਟੱਫ ਤੇ ਕਰਵਾਉਣਾ ਚਾਹੁੰਦੇ ਹੋ ਵਰਕ ਆ ਜਿਹੜਾ ਕਰਵਾ ਸਕਦੇ ਹੋ। ਆ ਇੱਕ ਸੂਟ ਹੋਰ ਆਪਾਂ ਰੈਡੀ ਕੀਤਾ ਗਾ। ਇਹ ਆਪਣੇ ਆਰਡਰ ਦੇ ਸੂਟ ਰੈਡੀ ਹੋਏ ਨੇ ਜੀ। ਇਹਨਾਂ ਨੇ ਬਸ ਸਿਰਫ ਇੱਥੇ ਬੇਲ ਪਵਾਈ ਹੈ ਘੇਰੇ ਘੇਰੇ ਤੇ ਆਂਟੀ ਨੇ। ਇਹ ਵੀ ਬਹੁਤ ਸੋਹਣਾ ਬਣਿਆ ਗਾ। ਤੇ ਜੇ ਤੁਹਾਨੂੰ ਕੋਈ ਵੀ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਜੇ ਤੁਹਾਨੂੰ ਵਰਕ ਪਸੰਦ ਆਇਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਨਾਲੇ ਤਾਂ ਤੇ ਨਾਲੇ ਆਪਣਾ ਆਰਡਰ ਆ ਜਿਹੜਾ ਤੁਸੀਂ ਉਹ ਦੇ ਸਕਦੇ ਹੋ ਜੀ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ ਹੁਣ ਆਪਾਂ। ਅਗਲਾ ਸੂਟ ਦਿਖਾਉਣੇ ਆ ਤੁਹਾਨੂੰ। ਜਿਹੜਾ ਆਹ ਵਾਲਾ ਸੂਟ ਹੈਗਾ ਬਹੁਤ ਜ਼ਿਆਦਾ ਸੋਹਣਾ ਤੇ ਟ੍ਰੈਂਡ ਦੇ ਵਿੱਚ ਇਹ ਸਟੱਫ ਆ ਜਿਹੜਾ ਚੱਲ ਰਿਹਾ ਹੈਗਾ। ਜਿੰਮੀ ਚੂ ਦੀ ਤਰ੍ਹਾਂ ਇਹ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਲਓ ਜੀ, ਦੇਖ ਸਕਦੇ ਹੋਗੇ ਜਿੱਦਾਂ ਦਾ ਮੇਰੇ ਸੂਟ ਵੇਅਰ ਕੀਤਾ ਹੋਇਆ ਉਸੇ ਤਰ੍ਹਾਂ ਦਾ ਹੀ ਇਹ ਸਟੱਫ ਆ। ਇਹ ਨਵਾਂ ਆਇਆ ਹੈਗਾ ਜੀ, ਇਹ ਮੇਰੇ ਵਾਲਾ ਜਾਰਜਟ ਦਾ ਸੀਗਾ। ਜੇ ਕਿਸੇ ਵੀ ਭੈਣ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੀ ਆ। ਤੁਸੀਂ ਚਾਹੋ ਤਾਂ ਇਹਨੂੰ ਬਲੈਕ ਸਲਵਾਰ ਨਾਲ ਵੀ ਬਣਾ ਸਕਦੇ ਹੋ। ਜੇ ਤੁਸੀਂ ਆਖੋਗੇ ਤਾਂ ਆਪਾਂ ਇਹਦੇ ਨਾਲ ਦਾ ਕਲਰ ਤੁਹਾਨੂੰ ਡਾਈ ਵੀ ਕਰਵਾ ਕੇ ਦੇ ਦਾਂਗੇ ਜੀ। ਮੈਂ ਤੁਹਾਨੂੰ ਦੋ ਚੀਜ਼ਾਂ ਦਿਖਾਉਣੀਆਂ ਤੇ ਦੂਸਰਾ ਵੀ ਦਿਖਾ ਦਿੰਦੀ ਆ, ਦੂਸਰਾ ਕਿਵੇਂ ਬਣਦਾ ਗਾ। ਅਗਲਾ ਜਿਹੜਾ ਕਲਰ ਹੈਗਾ ਗਾ ਉਹ ਆਹ ਵਾਲਾ ਗਾ ਜੀ।
ਲਓ ਜੀ, ਉਹ ਆਹ ਵਾਲਾ ਕਲਰ ਹੈਗਾ, ਇਹ ਵੀ ਬਹੁਤ ਸੋਹਣਾ ਗਾ। ਠੀਕ ਹੈ ਜੀ, ਇਹਦੇ ਨਾਲ ਆਪਾਂ ਆਹ ਵਾਲੀ ਸਲਵਾਰ ਰੱਖੀ ਹੈ ਜੀ, ਜਿੱਦਾਂ ਦਾ ਇਹਦੇ ਵਿੱਚ ਸ਼ੇਡ ਬਣਿਆ ਹੋਇਆ ਪਿਸਤਾ ਉਹ ਵਾਲਾ। ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋਗੇ। ਤੇ ਜੇਕਰ ਤੁਸੀਂ ਆਹ ਵਾਲੇ ਸੂਟ ਲੈਣਾ ਚਾਹੁੰਦੇ ਹੋ, ਇਹਦੇ ਨਾਲ ਆਹ ਸਲਵਾਰ ਵੀ ਲੈ ਸਕਦੇ ਹੋ। ਜੇ ਤੁਸੀਂ ਬਲੈਕ ਲੈਣਾ ਚਾਹੁੰਦੇ ਹੋ ਤਾਂ ਬਲੈਕ ਵੀ ਲੈ ਸਕਦੇ ਹੋ, ਤੁਹਾਡੀ ਇੱਛਾ ਜੀ। ਜਿਵੇਂ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਦਾਂ ਹੀ ਲੈ ਸਕਦੇ ਹੋ ਆਪਾਂ ਤੋਂ ਸੂਟ। ਤੇ ਸੂਟ ਦੀ ਗਾਰੰਟੀ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਇਹ ਬਣ ਕੇ ਰੈਡੀ ਹੋਊਗਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ ਜੀ। ਤੇ ਆਹ ਵਾਲਾ ਬਲੈਕ ਜੇ ਇਹਦੇ ਨਾਲ ਇਹ ਲੈਣਾ ਤੇ ਇਹ ਲੈ ਸਕਦੇ ਹੋ। ਜੇਕਰ ਆਹ ਵਾਲੀ ਸਲਵਾਰ ਲਵਾਉਣਾ ਚਾਹੁੰਦੇ ਹੋ, ਜਿਹੜਾ ਕਲਰ ਇਹਦੇ ਵਿੱਚ ਫਰੋਜੀ, ਇਹ ਵੀ ਤੁਸੀਂ ਲਵਾ ਸਕਦੇ ਹੋ, ਤੁਹਾਡੀ ਇੱਛਾ ਜੀ। ਜਾਰਜਟ ਦੇ ਵਿੱਚ ਇਹਦੀ ਸਲਵਾਰ ਆ ਜਿਹੜੀ ਬਣੂਗੀ ਜੀ। ਹਾਂਜੀ, ਅਗਲਾ ਸੂਟ ਤੁਹਾਨੂੰ ਦਿਖਾਉਣੇ ਆਪਾਂ ਲੈ ਕੇ ਆਏ ਆ ਜਿਹੜਾ ਨਿਊ ਸਟੱਫ, ਇਹ ਹੈਗਾ ਜੀ ਬਰਬਰੀ ਦੇ ਵਿੱਚ। ਲਓ ਜੀ, ਬਰਬਰੀ ਦੇ ਵਿੱਚ ਸਟੱਫ ਲੈ ਕੇ ਆਏ ਆ ਅੱਜ ਆਪਾਂ, ਬਹੁਤ ਜ਼ਿਆਦਾ ਸੋਹਣਾ ਤੇ ਟ੍ਰੈਂਡ ਦੇ ਵਿੱਚ ਜਿਹੜਾ ਇਹ ਚੱਲ ਰਿਹਾ ਹੈਗਾ। ਤੇ ਬਹੁਤ ਜੇ ਤਾਂ ਤੁਸੀਂ ਚਾਹੋ, ਕਲਰ ਜਮਾ ਸਹੀ ਆ ਰਿਹਾ, ਜਮਾ ਪ੍ਰੋਪਰ ਕਲਰ ਇਹ ਆ ਵਾਲਾ ਆ ਰਿਹਾ ਹੈਗਾ। ਜੇ ਤਾਂ ਤੁਸੀਂ ਇਹ ਵਾਲਾ ਸਟੱਫ ਆਲ ਓਵਰ ਬਣਾਉਣਾ ਚਾਹੁੰਦੇ ਹੋ, ਸੂਟ ਆਲ ਓਵਰ ਵੀ ਬਣਾ ਸਕਦੇ ਹੋਗੇ। ਜੇਕਰ ਤੁਸੀਂ ਪਲੇਨ ਸਲਵਾਰ ਨਾਲ ਵੀ, ਮੈਂ ਤੁਹਾਨੂੰ ਦਿਖਾਉਂਗੀ ਵੀ ਕਿੱਦਾਂ ਲੱਗੂਗਾ, ਪਲੇਨ ਸਲਵਾਰ ਨਾਲ ਵੀ ਬਣਾ ਸਕਦੇ ਹੋ, ਉਹ ਤੁਹਾਡੀ ਇੱਛਾ। ਜਿਹੜਾ ਵੀ ਕਲਰ ਦਾ ਤੁਸੀਂ ਸਕਰੀਨਸ਼ਾਟ, ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਦਿਓ ਜੀ, ਆਪਾਂ ਤੁਹਾਨੂੰ ਉਹੀ ਭੇਜ ਦਾਂਗੇ। ਠੀਕ ਹੈ ਜੀ, ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਹੈਗੀ। ਲਓ ਜੀ, ਅਗਲਾ ਕਲਰ ਦੇਖ ਲਓ, ਇਹ ਮਹਿੰਦੀ ਕਲਰ ਆ ਗਈ। ਇਹਦੇ ਨਾਲ ਆਪਾਂ ਆਹ ਵਾਲੀ ਸਲਵਾਰ ਲਗਾਈ ਹੈਗੀ। ਤੇ ਪਿਓਰ ਦੀਆਂ ਜਿਹੜੀਆਂ ਸਲਵਾਰਾਂ ਲੱਗੀਆਂ ਹੋਣਗੀਆਂ ਜੀ, ਨੈਚੁਰਲ ਕਰੇਪ ਦੀਆਂ ਇਹਦੇ ਨਾਲ ਸਲਵਾਰਾਂ ਲਗਾਈਆਂ ਨੇ ਆਪਾਂ। ਤੇ ਇਹ ਬਰਬਰੀ ਦਾ ਸਟੱਫ ਆ, ਬਹੁਤ ਸੋਹਣਾ ਗਾ ਤੇ ਕੋਈ ਇਹਦੀ ਸਿੱਜਣ ਦੀ ਜਾਂ ਕਾਸੇ ਦੀ ਵੀ ਸ਼ਿਕਾਇਤ ਨਹੀਂ ਹੈਗੀ। ਠੀਕ ਹੈ ਜੀ, ਬਹੁਤ ਜ਼ਿਆਦਾ ਵਧੀਆ ਗਾ। ਤੁਸੀਂ ਬੇਫਿਕਰ ਹੋ ਕੇ ਜਿਹੜਾ ਸਟੱਫ ਆਪਣੇ ਤੋਂ ਖਰੀਦ ਸਕਦੇ ਹੋ। ਕਲਰ ਦੇਖ ਲਓ ਤੁਸੀਂ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਸੋਹਣੇ ਨੇ। ਆ ਇਹਦੇ ਨਾਲ ਆਪਾਂ ਸਲਵਾਰ ਰੱਖੀ ਹੋਈ ਹੈਗੀ। ਅਗਲਾ ਕਲਰ ਇਹਦੇ ਵਿੱਚ ਆਹ ਵਾਲਾ ਆਊਗਾ ਜੀ। ਇਹਦੇ ਨਾਲ ਵੀ ਤੁਹਾਡੀ ਇੱਛਾ, ਮਹਿੰਦੀ ਸਲਵਾਰ ਲਵਾਉਣੀ ਆ ਜਾਂ ਜਿਹੜੀ ਆਪਾਂ ਲਾ ਰੱਖੀ ਇਹ ਲਵਾਉਣੀ ਆ, ਉਹ ਤੁਹਾਡੀ ਇੱਛਾ ਜੀ। ਜਿਹੜਾ ਵੀ ਤੁਹਾਨੂੰ ਜਿਵੇਂ ਵੀ ਤੁਹਾਨੂੰ ਸਹੀ ਲੱਗਿਆ, ਉਵੇਂ ਤੁਸੀਂ ਕਰਵਾ ਸਕਦੇ ਹੋ ਆਪਾਂ ਤੋਂ। ਠੀਕ ਹੈ ਜੀ, ਕਲਰ ਦੇਖ ਸਕਦੇ ਹੋਗੇ, ਬਹੁਤ ਸੋਹਣਾ ਪ੍ਰਿੰਟ ਆ, ਸਹੀ ਆ ਰਿਹਾ ਹੈਗਾ ਬਿਲਕੁਲ ਕਲਰ। ਤੇ ਦੇਖ ਸਕਦੇ ਹੋ, ਇਹ ਮਸਟਰਡ ਜੀ, ਮਸਟਰਡ ਦਾ ਟੋਨ ਦਾ ਸੂਟ ਹੈਗਾ, ਇਹਦੇ ਨਾਲ ਸਲਵਾਰ ਹੈਗੀ। ਅਗਲਾ ਕਲਰ ਦਿਖਾਉਣੇ ਆ ਜੀ, ਇਹ ਹੈਗਾ ਜੀ ਮਜੈਂਟਾ। ਬਾਕੀ ਸਾਰਾ ਬਣਾਉਣ ਦੇ ਸਹਾਰੇ ਹੁੰਦਾ ਜੀ, ਸੂਟ ਬਣਿਆ ਵੀ ਸੋਹਣਾ ਹੋਣਾ ਚਾਹੀਦਾ ਗਾ। ਕੱਲਾ ਸਿਰਫ ਸੂਟ ਦੇ ਸਹਾਰੇ ਨਹੀਂ ਹੁੰਦਾ, ਬਣਿਆ ਹੋਇਆ ਵੀ ਸੋਹਣਾ ਹੋਣਾ ਚਾਹੀਦਾ, ਫੇਰ ਹੀ ਪਾਇਆ ਸੋਹਣਾ ਲੱਗਦਾ ਗਾ। ਲਓ ਜੀ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਕਲਰ, ਤੁਸੀਂ ਉਹ ਲੈ ਸਕਦੇ ਹੋਗੇ। ਜਿਹੜਾ ਵੀ ਤੁਸੀਂ ਸਲਵਾਰ ਲਵਾਉਣੀ ਚਾਹੋ, ਜਿਵੇਂ ਵੀ ਤੁਸੀਂ ਕਹੋਗੇ, ਆਪਾਂ ਉਵੇਂ ਕਰਕੇ ਦੇਵਾਂਗੇ ਤੁਹਾਨੂੰ। ਤੇ ਇਹ ਸੂਟ ਦਾ ਪ੍ਰਾਈਸ 1600 ਰੁਪਏ ਰਹੂਗਾ ਜੀ। 1600 ਰੁਪਏ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ। ਅਗਲਾ ਸੂਟ ਹੈਗਾ ਜੀ ਪਰਪਲ ਕਲਰ ਦਾ। ਮੈਨੂੰ ਆਹ ਸੂਟ ਸਾਰਿਆਂ ਨਾਲੋਂ ਵੱਧ ਪਸੰਦ ਹੈਗਾ। ਜੇ ਤੁਸੀਂ ਇਹਦੇ ਨਾਲ ਬਲੈਕ ਸਲਵਾਰ ਲਵਾਉਣਾ ਚਾਹੋ, ਬਲੈਕ ਵੀ ਲੈ ਸਕਦੇ ਹੋਗੇ, ਤੁਹਾਡੀ ਇੱਛਾ ਜੀ। ਇਹ ਵੀ ਲੱਗਦੀ ਹੈਗੀ, ਜੇ ਇਹ ਵਾਲੀ ਲੈਣੀ ਆ, ਇਹ ਵੀ ਲੱਗਦੀ ਹੈਗੀ। ਤੁਹਾਨੂੰ ਬਲੈਕ ਲਾ ਕੇ ਦਿਖਾ ਦਿੰਦੇ ਆ, ਇਹ ਵੀ ਲੱਗਦੀ ਹੈ। ਜਿਹੜੀ ਤੁਹਾਨੂੰ ਸਹੀ ਲੱਗੇ, ਉਹ ਵੀ ਲੈ ਸਕਦੇ ਹੋਗੇ। ਸੋਹਣੀਆਂ ਦੋਨੇ ਚੀਜ਼ਾਂ ਹੀ ਲੱਗਦੀਆਂ ਨੇ। ਲਓ ਜੀ, 1600 ਰੁਪਏ ਦਾ ਬਰਬਰੀ ਦਾ ਸਟੱਫ ਤੁਹਾਨੂੰ 1600 ਰੁਪਏ ਦਾ ਸੂਟ ਪੈ ਰਿਹਾ ਹੈਗਾ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਕਲਰ ਦਿਖਾਉਣੇ ਆ। ਕੁਝ ਸੂਟ ਇਹਦੇ ਵਿੱਚ ਆਲ ਓਵਰ ਆਉਣਗੇ। ਇਹ ਤੋਂ ਬਾਅਦ ਵਾਲੇ ਸਾਰੇ ਜ਼ਿਆਦਾਤਰ ਆਲ ਓਵਰ ਹੀ ਨੇ। ਜਿਹੜੇ ਨਾਲ ਵੀ ਤੁਸੀਂ ਸਲਵਾਰ ਲਗਾਉਣੀ ਹੋਈ, ਉਹ ਆਪਾਂ ਨੂੰ ਦੱਸ ਦਿਓ, ਆਪਾਂ ਉਹ ਹੀ ਲਵਾ ਦਾਂਗੇ ਤੁਹਾਨੂੰ। ਠੀਕ ਹੈ ਜੀ, ਫਿਲਹਾਲ ਆਪਾਂ ਆਲ ਓਵਰ ਹੀ ਲੈ ਕੇ ਆਏ ਆ ਵਾਲੀ। ਲਓ ਜੀ, ਮੋਹਰ ਲੱਗੀ ਹੋਈ ਹੈ ਸਪੈਸ਼ਲ, ਕੋਈ ਐਦਾਂ ਦਾ ਨਹੀਂ ਵੀ ਖਰਾਬ ਹੋਊਗੀ। ਬਰਬਰੀ ਸ਼ਿਮਰ ਦਾ ਸਟੱਫ ਆ ਜੀ, ਮੈਂ ਤੁਹਾਨੂੰ ਇਹ ਵੀ ਨਾਲ ਦੱਸਦਾ। ਤੇ ਕੋਈ ਇਹ ਚੁੱਭਣ ਵਾਲਾ ਨਹੀਂ ਹੈਗਾ ਤੇ ਬਹੁਤ ਸੌਫਟ ਹੈਗਾ, ਬਹੁਤ ਸੌਫਟ ਸਟੱਫ ਆ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਰਿੰਕਲ ਪੈ ਰਹੇ ਨੇ ਤੇ ਬਹੁਤ ਸੋਹਣਾ ਸਟੱਫ ਹੈਗਾ। ਲਓ ਜੀ, ਅਗਲਾ ਕਲਰ ਇਹਦੇ ਵਿੱਚ ਆਊਗਾ, ਮਸਟਰਡ ਮਸਟਰਡ ਇਕੱਠੇ ਹੋ ਗਏ। ਲਓ ਜੀ, ਇਹਦੇ ਨਾਲ ਤੁਸੀਂ ਸਲਵਾਰ ਆ ਜਿਹੜੀ ਤਾਂਬੇ ਰੰਗੀ ਵੀ ਲਵਾ ਸਕਦੇ ਹੋ, ਯਾਨੀ ਕਿ ਰਸਟ ਕਲਰ ਦੀ, ਉਹ ਸਲਵਾਰ ਵੀ ਇਹਦੇ ਨਾਲ ਲੱਗ ਜੂਗੀ। ਉਹ ਆਪਾਂ ਕੰਨੀ ਦੇਖ ਸਕਦੇ ਹਾਂ, ਕੰਨੀ ਦੇ ਉੱਪਰ ਲੱਗਿਆ ਹੋਇਆ। ਇਹ ਵਾਲੀ ਆਪਾਂ ਨਾਲ ਜਿਹੜੀ ਲਵਾ ਸਕਦੇ ਹਾਂ, ਇਹਦੇ ਨਾਲ ਵੀ ਰਸਟ ਹੀ ਆਊਗੀ। ਇਹਦੇ ਨਾਲ ਤੁਹਾਡੀ ਇੱਛਾ ਜੀ, ਜੇ ਕਿਸੇ ਵੀ ਭੈਣ ਨੇ ਆਫ ਵਾਈਟ ਲਾਉਣੀ, ਆਫ ਵਾਈਟ ਵੀ ਲਾ ਸਕਦੀ ਹੈਗੀ। ਜਿਵੇਂ ਤੁਹਾਨੂੰ ਸਹੀ ਲੱਗੇ, ਉਵੇਂ ਕਰ ਸਕਦੇ ਹੋ ਤੁਸੀਂ। ਲਓ ਜੀ, ਅਗਲਾ ਕਲਰ ਦਿਖਾਉਣੇ ਆ। ਅਗਲਾ ਕਲਰ ਆ ਵਾਲਾ ਜੀ। ਸਾਰੇ ਪ੍ਰਿੰਟ ਇੱਕ ਤੋਂ ਇੱਕ ਨੇ ਵੀ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋਗੇ 1600 ਰੁਪਏ ਦੇ ਵਿੱਚ। ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਬਣੇ ਹੋਏ ਨੇ। ਲਓ ਜੀ, ਅਗਲਾ ਦੇਖ ਲਓ, ਸੋਹਣੇ ਆ ਰਿਹਾ। ਲਓ ਜੀ, ਅਗਲਾ ਪ੍ਰਿੰਟ ਆ ਗਿਆ। ਆ ਲਓ ਜੀ, ਸਾਰੇ ਪ੍ਰਿੰਟ ਤੁਹਾਨੂੰ ਦਿਖਾਤੇ ਆ ਜੀ, ਦੇਖ ਲਓ। ਜਿਹੜਾ ਵੀ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਠੀਕ ਹੈ ਜੀ, ਆਹ ਪ੍ਰਿੰਟ ਵੀ ਬਹੁਤ ਸੋਹਣਾ ਲੱਗ ਰਿਹਾ ਹੈਗਾ। ਬਾਕੀ ਅੰਬੀਆਂ ਦਾ ਟ੍ਰੈਂਡ ਜਾਂਦਾ ਨਹੀਂ ਹੈਗਾ, ਇਹ ਤਾਂ ਹਰ ਵਕਤ ਸਦਾ ਬਹਾਰ ਹੀ ਹੁੰਦਾ।
ਹਾਂਜੀ, ਉਮੀਦ ਕਰਦੇ ਹਾਂ ਜੀ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਜਿਹੜਾ ਆਪਣਾ ਨੰਬਰ ਚੱਲ ਰਿਹਾ ਹੈਗਾ 9501305927, ਉਹਦੇ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਦੱਸਿਆ ਕਰੋ ਵੀ ਆਪਾਂ ਨੂੰ ਤੁਹਾਨੂੰ ਆਪਣੀ ਜਿਹੜੀ ਵੀਡੀਓ ਹੈਗੀ, ਸੂਟ ਆ ਜਿਹੜੇ ਉਹ ਤੁਹਾਨੂੰ ਪਸੰਦ ਆ ਰਹੇ ਆ ਜਾਂ ਨਹੀਂ। ਜਿਵੇਂ ਵੀ ਬਾਕੀ ਸਿਰੇ ਬਹੁਤ ਸਾਰੀਆਂ ਭੈਣਾਂ ਕਮੈਂਟ ਕਰਦੀਆਂ ਨੇ ਜਿਹੜਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਫੋਨ ਵੀ ਕਰਦੀਆਂ ਨੇ, ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰੀਆਂ ਭੈਣਾਂ ਦਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।